ਹੋ ਗਏ ਆ, ਭੋਗ ਵੀ ਪੈ ਗਿਆ। ਹਰ ਦਿਨ ਜਦੋਂ ਵੀ ਪੁਲਿਸ ਨੂੰ ਪੁੱਛੀਦਾ, ਬਸ ਕਰ ਰਹੇ ਆ, ਇਨਵੈਸਟੀਗੇਸ਼ਨ ਕਰ ਰਹੇ ਆ, ਇਨਵੈਸਟੀਗੇਸ਼ਨ ਕਰ ਰਹੇ ਆ। ਤੇ ਐਡਾ ਤਗੜਾ, ਐਡਾ ਵੱਡਾ ਕਤਲ ਹੋਇਆ ਆ ਤੇ ਦਸ ਦਿਨ ਤੱਕ ਵੀ ਮਤਲਬ ਕੋਈ ਵੀ ਜਿਹੜਾ ਆ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ। ਐਡੀ ਢਿੱਲੀ ਕਾਰਗੁਜ਼ਾਰੀ ਪੁਲਿਸ ਦੀ। ਜ਼ੋਰਦਾਰ ਸੰਘਰਸ਼ ਕੀਤਾ ਜਾਊਗਾ, ਇਨਸਾਫ ਤਾਂ ਸਰ ਲੈ ਕੇ ਹੀ ਰਵਾਂਗੇ, ਕਿਉਂਕਿ ਹੁਣ ਹੋਰ ਤਾਂ ਸਾਡੇ ਕੋਲ ਕੋਈ ਮੁੱਦਾ ਹੀ ਨਹੀਂ, ਮੋਟੋ ਹੀ ਨਹੀਂ ਰਿਹਾ, ਜੀਣ ਦਾ ਵੀ ਮੋਟੋ ਨਹੀਂ ਰਿਹਾ ਸਾਡੇ ਕੋਲ। ਕਮ ਸੇ ਕਮ ਸਾਨੂੰ ਇਹ ਤੇ ਪਤਾ ਲੱਗੇ ਯਾਰ ਮਾਰਿਆ ਕਿੰਨੇ ਆ, ਉਹ ਵੀ ਘਰ 'ਚ ਵੜ ਕੇ ਕਿੰਨੇ ਮਾਰਦਾ ਯਾਰ, ਐਦਾਂ ਕੌਣ ਕਤਲ ਕਰਦਾ ਕਿਸੇ ਨੂੰ?
ਬਾਈ ਤਰੀਕ ਤੋਂ ਬਾਅਦ ਅਸੀਂ ਬਿਲਕੁਲ ਤਿੱਖੇ ਸੰਘਰਸ਼ ਦੇ ਨਾਲ ਪ੍ਰਸ਼ਾਸਨ ਨੂੰ ਟੱਕਰਾਂਗੇ ਫਿਰ।
ਭਾਜੀ ਅੱਜ ਦਸ ਦਿਨ ਹੋ ਗਏ ਆ, ਭੋਗ ਵੀ ਪੈ ਗਿਆ। ਹਰ ਦਿਨ ਜਦੋਂ ਵੀ ਪੁਲਿਸ ਨੂੰ ਪੁੱਛੀਦਾ, ਬਸ ਕਰ ਰਹੇ ਆ, ਇਨਵੈਸਟੀਗੇਸ਼ਨ ਕਰ ਰਹੇ ਆ, ਇਨਵੈਸਟੀਗੇਸ਼ਨ ਕਰ ਰਹੇ ਆ। ਮਤਲਬ ਕਿਸੇ ਵੀ ਸਿੱਟੇ ਤੱਕ ਪਹੁੰਚਿਆ ਹੀ ਨਹੀਂ ਗਿਆ ਅਜੇ ਤੱਕ। ਤੇ ਐਡਾ ਤਗੜਾ, ਐਡਾ ਵੱਡਾ ਕਤਲ ਹੋਇਆ ਆ ਤੇ ਦਸ ਦਿਨ ਤੱਕ ਵੀ ਮਤਲਬ ਕੋਈ ਵੀ ਜਿਹੜਾ ਆ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ। ਐਡੀ ਢਿੱਲੀ ਕਾਰਗੁਜ਼ਾਰੀ ਪੁਲਿਸ ਦੀ। ਹਾਂਜੀ ਬਿਲਕੁਲ ਜੀ, ਜ਼ੋਰਦਾਰ ਸੰਘਰਸ਼ ਕੀਤਾ ਜਾਊਗਾ, ਇਨਸਾਫ ਤਾਂ ਸਰ ਲੈ ਕੇ ਹੀ ਰਵਾਂਗੇ, ਕਿਉਂਕਿ ਹੁਣ ਹੋਰ ਤਾਂ ਸਾਡੇ ਕੋਲ ਕੋਈ ਮੁੱਦਾ ਹੀ ਨਹੀਂ, ਮੋਟੋ ਹੀ ਨਹੀਂ ਰਿਹਾ, ਜੀਣ ਦਾ ਵੀ ਮੋਟੋ ਨਹੀਂ ਰਿਹਾ ਸਾਡੇ ਕੋਲ। ਕਮ ਸੇ ਕਮ ਸਾਨੂੰ ਇਹ ਤੇ ਪਤਾ ਲੱਗੇ ਯਾਰ ਮਾਰਿਆ ਕਿੰਨੇ ਆ, ਉਹ ਵੀ ਘਰ 'ਚ ਵੜ ਕੇ ਕਿੰਨੇ ਮਾਰਦਾ ਯਾਰ, ਐਦਾਂ ਕੌਣ ਕਤਲ ਕਰਦਾ ਕਿਸੇ ਨੂੰ? ਆਪਣੇ ਘਰ ਤੋਂ ਸੇਫ ਜਗ੍ਹਾ ਬੰਦੇ ਲਈ ਹੋਈ ਕੀ ਸਕਦੀ ਹੈ? ਉਹ ਵੀ ਕੋਈ ਡੇਰੇ ਤੇ ਘਰ ਨਹੀਂ ਆ ਮੇਰਾ, ਕਿਉਂਕਿ ਪਿੰਡ ਦੇ ਵਿੱਚ ਘਰ ਆ, ਸਾਹਮਣੇ ਘਰ, ਫਰੰਟ ਬੈਕ ਸਾਈਡ, ਇੱਧਰ ਉੱਧਰ ਦੋਨੇ ਪਾਸੇ ਘਰ ਨੇ, ਵਸਦੇ ਘਰ ਨੇ, ਉੱਥੇ ਐਡਾ ਵੱਡਾ ਕਤਲ ਹੋ ਜਾਣਾ। ਬਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਇੱਕ ਹੀ ਲਾਈਨ ਬੋਲ ਦਿੰਦੇ ਨੇ ਡੇਲੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਸਮਾਧ ਭਾਈ ਆ। ਇਹ ਸਾਡੇ ਜੀਜਾ ਜੀ ਨੇ ਜੀ, ਗੁਰਪ੍ਰੀਤ ਕੌਰ ਮੇਰੀ ਭੈਣ ਸੀਗੀ। ਇਹ ਗੱਲਾਂ ਤਾਂ ਸਮਝੋ ਬਾਹਰ ਹੈ ਜੀ, ਦਸ ਦਿਨ ਹੋ ਗਏ ਨੇ, ਐਡੀ ਵੱਡੀ ਘਟਨਾ ਹੈ, ਇੰਨੀ ਸ਼ਰਮਨਾਕ ਘਟਨਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਕੋਲੇ ਸਿਰਫ ਇੱਕੋ ਹੀ ਗੱਲ ਹੈਗੀ ਆ, ਉਹ ਉਹ ਇਹੀ ਆ ਵੀ ਯਾਰ ਸਾਨੂੰ ਸਮਾਂ ਦਿਓ, ਅਸੀਂ ਤਹਿਕੀਕਾਤ ਕਰ ਰਹੇ ਆ। ਹਾਲਾਂਕਿ ਇੱਥੋਂ ਜਿਹੜੇ ਖਡੂਰ ਸਾਹਿਬ ਦੇ ਉੱਤੋਂ ਮੈਂਬਰ ਪਾਰਲੀਮੈਂਟ ਆ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਪਿਤਾ ਜੀ ਨੇ ਵੀ ਗੱਲਬਾਤ ਕੀਤੀ, ਉਹ ਵੀ ਕੱਲ ਘਰੇ ਹੋ ਕੇ ਗਏ ਨੇ। ਤੇ ਜਿਹੜਾ ਜਾਣੀ ਕਿ ਆਪਾਂ ਲੜਕੀ ਦੀ ਗੱਲ ਕਰੀਏ, ਉਹਨਾਂ ਦਾ ਹਲਕਾ ਲੋਕ ਸਭਾ ਹਲਕਾ ਜਿਹੜਾ ਪੈਂਦਾ ਹੈਗਾ ਸਰਬਜੀਤ ਸਿੰਘ ਖਾਲਸਾ ਜੀ ਉੱਥੋਂ ਮੈਂਬਰ ਪਾਰਲੀਮੈਂਟ ਨੇ। ਦੋਨੇ ਜਿਹੜੇ ਹੈਗੇ ਨੇ ਇੱਕ ਪੰਥਕ ਆਗੂ ਨੇ। ਬਾਕੀ ਜਥੇਦਾਰ ਸਾਹਿਬ ਵੀ ਜਿਹੜੇ ਉਹ ਹੋ ਕੇ ਗਏ ਨੇ ਘਰ ਦੇ ਵਿੱਚ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਕਿਉਂਕਿ ਜਿਹੜੀ ਗੁਰਪ੍ਰੀਤ ਕੌਰ ਆ ਉਹ ਜੀਵਨ ਤੌਰ ਦੇ ਉੱਤੇ ਪੂਰੀ ਪੰਥਕ ਨਿਯਮਾਂ ਦੇ ਨਾਲ ਵਿਚਰ ਰਹੀ ਸੀਗੀ। ਤੇ ਜਦੋਂ ਕਤਲ ਹੋਇਆ ਉਸ ਤੋਂ ਬਾਅਦ ਦੇ ਘਟਨਾ ਵਾਲੀ ਥਾਂ ਨੂੰ ਦੇਖੀਏ ਤਾਂ ਪੋਥੀ ਸਾਹਿਬ ਵੀ ਪ੍ਰਕਾਸ਼ ਸੀਗੇ, ਪਾਠ ਕਰ ਰਹੀ ਸੀ, ਇਸ ਤਰੀਕੇ ਦੇ ਅੰਦਾਜ਼ੇ ਹੈਗੇ ਨੇ। ਤੇ ਉਸ ਤੋਂ ਬਾਅਦ ਵਿੱਚ ਜੇ ਦੇਖਿਆ ਜਾਵੇ ਵੀ ਉਹ ਇੰਨੀ ਦਰਦਨਾਕ ਤਰੀਕੇ ਦੇ ਨਾਲ ਆ ਤੇ ਇਹ ਚੀਜ਼ਾਂ ਦੇ ਵਿੱਚ ਵੀ ਉਹ ਇੰਨੇ ਸਫਾਈ ਦੇ ਨਾਲ ਐਂ ਕੰਮ ਕਰ ਜਾਂਦੇ ਨੇ। ਤੇ ਪੁਲਿਸ ਪ੍ਰਸ਼ਾਸਨ ਦੇ ਕੋਲੇ ਸਿਰਫ ਇੱਕੋ ਹੀ ਗੱਲ ਆ, ਉਹ ਅਸੀਂ ਕਰ ਰਹੇ ਆ, ਦਸ ਦਿਨ ਅੱਜ ਲੰਘ ਚੁੱਕੇ ਆ। ਤੇ ਅਸੀਂ ਅਪੀਲ ਕਰਦੇ ਆ ਕਿ ਦੋ ਦਿਨ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀਹ ਤਰੀਕ ਤੱਕ, ਤੇ ਬਾਈ ਤਰੀਕ ਤੋਂ ਬਾਅਦ ਅਸੀਂ ਬਿਲਕੁਲ ਤਿੱਖੇ ਸੰਘਰਸ਼ ਦੇ ਨਾਲ ਪ੍ਰਸ਼ਾਸਨ ਨੂੰ ਟੱਕਰਾਂਗੇ ਫਿਰ, ਤੇ ਉਸ ਤੋਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਕਿਸਾਨ ਆਗੂ ਜਥੇਬੰਦੀਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਅਸੀਂ ਸੱਦਾ ਦਿੰਨੇ ਆ ਕਿ ਪਿੰਡ ਕੰਗ ਦੇ ਗੁਰਦੁਆਰਾ ਸਾਹਿਬ ਅਸੀਂ ਤੇਈ ਤਰੀਕ ਨੂੰ ਦਸ ਵਜੇ ਇਕੱਠ ਰੱਖਿਆ ਏ ਕਿ ਉਦੋਂ ਤੱਕ ਪੁਲਿਸ ਪ੍ਰਸ਼ਾਸਨ ਆਪਦੀ ਜਿਹੜੀ ਹੈਗੀ ਆ ਉਹ ਜਿਹੜੇ ਕਾਤਲ ਨੇ ਉਹਨਾਂ ਨੂੰ ਸਾਹਮਣੇ ਲੈ ਕੇ ਆਵੇ, ਤੇ ਨਹੀਂ ਉਸ ਤੋਂ ਬਾਅਦ ਵਿੱਚ ਅਸੀਂ ਇੱਕ ਤਿੱਖੇ ਸੰਘਰਸ਼ ਦੇ ਨਾਲ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਉਹ ਜਿਵੇਂ ਜਥੇਬੰਦੀਆਂ ਸਾਨੂੰ ਹੁਕਮ ਲਾਉਣਗੀਆਂ ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਪੂਰੇ ਤਿੱਖੇ ਸੰਘਰਸ਼ ਦੇ ਵਿੱਚ ਜਾਵਾਂਗੇ ਫਿਰ, ਨਹੀਂ ਤਾਂ ਤੇ ਇਹ ਜਿਹੜਾ ਇਨਸਾਫ ਲੈ ਕੇ ਦੇਣ। ਪਤਾ ਨਹੀਂ ਵੀ ਉਹ ਗੈਂਗਸਟਰ ਹੈਗੇ ਆ ਕਿ ਕੱਲਾ ਉਹਨਾਂ ਨੂੰ ਗੈਂਗਸਟਰ ਕਹਿ ਕੇ ਮਾਰ ਦਿੰਦੇ ਆ, ਜਿਹੜੇ ਸਹੀ ਗੈਂਗਸਟਰ ਆ ਉਹ ਤਾਂ ਖੁੱਲ੍ਹੇਆਮ ਤੁਰੇ ਫਿਰਦੇ ਨੇ, ਤੇ ਉਹ ਉਹ ਚੀਜ਼ਾਂ ਦੇ ਵਿੱਚ ਤਾਂ ਸਾਰੀਆਂ ਕੰਟਰੋਵਰਸੀਆਂ ਨੇ, ਤੇ ਜਿਹੜੇ ਸਹੀ ਗੈਂਗਸਟਰ ਹੈਗੇ ਨੇ ਇਸ ਤਰੀਕੇ ਦੇ ਨਾਲ ਘੁੰਮ ਰਹੇ ਨੇ ਉਹਨਾਂ ਨੂੰ ਤਾਂ ਖੌਫ ਹੀ ਹੈ ਨਹੀਂ ਕੋਈ। ਪੂਰੇ ਦਿਨ ਦਿਹਾੜੇ ਇੱਕ ਪਿੰਡ ਦੇ ਵਿੱਚ, ਭੁਰੇ ਪਿੰਡ ਦੇ ਵਿੱਚ, ਉਹ ਵੀ ਜਦੋਂ ਉਹਨਾਂ ਨੂੰ ਪਤਾ ਵੀ ਇੱਕ ਘੰਟੇ ਦੇ ਵਾਸਤੇ ਹੀ ਉਹ ਚੀਜ਼ਾਂ ਆਸੇ-ਪਾਸੇ ਹੁੰਦੀਆਂ ਨੇ, ਤੇ ਉਹਨਾਂ ਨੂੰ ਬੇਖੌਫ ਹੋ ਕੇ ਇਹ ਚੀਜ਼ਾਂ ਕਰ ਰਹੇ ਨੇ। ਗੈਂਗਸਟਰ ਤਾਂ ਜਮਾਂ ਸ਼ਰੇਆਮ ਚੱਲ ਰਹੇ ਨੇ।
ਮੇਰਾ ਨਾਮ ਅਮਨਦੀਪ ਸਿੰਘ ਹੈ, ਮੈਂ ਕੰਗ ਪਿੰਡ ਤੋਂ ਜੀ ਇਸ ਵੇਲੇ ਸਰਪੰਚ ਹਾਂ ਜੀ। ਅੱਜ ਦਸ ਦਿਨ ਹੋ ਗਏ ਆ ਜੀ, ਦਿਨ ਦਿਹਾੜੇ ਭੈਣ ਜੀ ਗੁਰਪ੍ਰੀਤ ਕੌਰ ਜੀ ਦਾ ਜਿਹੜਾ ਕਤਲ ਹੋਇਆ, ਪੁਲਿਸ ਦੀ ਕਾਰਵਾਈ ਕੋਈ ਬਾਹਲੀ ਤੇਜ਼ ਨਹੀਂ ਲੱਗ ਰਹੀ, ਢਿੱਲਾ ਢਿੱਲਾ ਜਿਹਾ ਕੰਮ ਜਿਹੜਾ ਲੱਗ ਰਿਹਾ ਵਾ। ਮੇਰੇ ਵੱਲੋਂ ਤੇ ਜਥੇਬੰਦੀਆਂ ਵੱਲੋਂ ਇਹੋ ਹੀ ਆਸ਼ਵਾਸਨ ਦਵਾਇਆ ਗਿਆ ਵੀ ਅਸੀਂ ਸਾਰੇ ਇਹਨਾਂ ਦੇ ਨਾਲ ਆ, ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਜਿਹੜੇ ਸਾਡੀ ਭੈਣ ਜੀ ਗੁਰਪ੍ਰੀਤ ਆ, ਇਹਨਾਂ ਦੇ ਫਾਦਰ ਸਾਹਿਬ ਨਾਲ, ਪਿਤਾ ਜੀ ਨਾਲ ਮੇਰੀ ਗੱਲ ਹੋਈ ਆ। ਉਹਨਾਂ ਨੇ ਜੀ ਸਾਨੂੰ ਵੀਹ ਤਰੀਕ ਤੱਕ ਦਾ ਸਮਾਂ ਦਿੱਤਾ, ਕਿਉਂਕਿ ਪੁਲਿਸ ਨੇ ਵੀ ਇਸ ਪਰਿਵਾਰ ਨੂੰ ਵੀਹ ਤਰੀਕ ਤੱਕ ਦਾ ਕਿਹਾ, ਵੀਹ ਤਰੀਕ ਤੱਕ ਅਸੀਂ ਜਿਹੜੇ ਆ ਦੋਸ਼ੀਆਂ ਨੂੰ ਫੜਾਂਗੇ, ਪਰ ਫਿਰ ਵੀ ਅਸੀਂ ਦੋ ਦਿਨ ਹੋਰ ਦਿੱਤੇ ਆ। ਜੇ ਵੀਹ ਬਾਈ ਤਰੀਕ ਤੱਕ ਨਹੀਂ ਇਹਨਾਂ ਨੂੰ ਇਨਸਾਫ ਮਿਲਦਾ, ਤੇਈ ਤਰੀਕ ਨੂੰ ਸਾਰੀਆਂ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਅੱਜ ਇੱਥੇ ਇਕੱਠੀਆਂ ਹੋਈਆਂ, ਤੇਈ ਤਰੀਕ ਨੂੰ ਫੇਰ ਇਕੱਠਿਆਂ ਬਹਿ ਕੇ ਇਸ ਸਥਾਨ ਤੇ ਕੋਈ ਨਾ ਕੋਈ ਫੈਸਲਾ ਲਿਆ ਜਾਊਗਾ ਤੇ ਗਾਂਹ ਦੀ ਆਉਣ ਵਾਲੇ ਸਮੇਂ ਦੀ ਜਿਹੜੀ ਰਣਨੀਤੀ ਉਲੀਕੀ ਜਾਊਗੀ ਤਾਂ ਕਿ ਦੋਸ਼ੀਆਂ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾ ਸਕੇ।